ਰੁਕ ਜਾ।
ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਫਾਊਂਡਰ ਇੰਸਟ੍ਰਕਟਰ। ਅੱਜ ਤੁਹਾਨੂੰ ਦਿਖਾਉਂਦੇ ਹਾਂ ਨਵੇਂ ਬੱਚਿਆਂ ਦਾ ਜੰਪ, ਦੇਖ ਸਕਦੇ ਹੋ ਹਾਈ ਜੰਪ।
ਇੱਕ ਇੱਕ ਤੇ ਲਾਉਣਾ।
ਤੇ ਇਹ ਆਪਣੇ ਉਹ ਬੱਚੇ ਨੇ ਜਿਹੜੇ ਦੋ ਹਜ਼ਾਰ ਛੱਬੀ ਦੇ ਲਈ ਜਿਹੜਾ ਤਿਆਰੀ ਕਰ ਰਹੇ ਨੇ ਪੰਜਾਬ ਪੁਲਿਸ ਕਾਂਸਟੇਬਲ ਦੀ। ਇਹ ਵਾਲੇ ਬੱਚੇ ਨੇ, ਇਹ ਦੋ ਹਜ਼ਾਰ ਪੱਚੀ ਵਾਲੇ ਨੇ।
ਮੈਂ ਫੇਰ ਵੀ ਵੀਡੀਓ ਬੜੀ ਚਾਰ ਵਾਰ।
ਜਾਓ ਦੁਬਾਰਾ ਚਲੇ ਜਾਓ।
ਇੱਕ ਵਾਰੀ ਹੋਰ, ਇੱਕ ਵਾਰੀ ਹੋਰ,
ਸ਼ਾਬਾਸ਼, ਬਹੁਤ ਵਧੀਆ।
ਇੱਕ ਵਾਰ, ਇੱਕ ਵਾਰ, ਤਿੰਨ ਵਾਰ। ਆ ਪੱਟੀ।
ਹਾਂ ਬੱਚੇ, ਤੇ ਇਹ ਉਹ ਬੱਚੇ ਨੇ ਜਿਹੜੇ ਹੁਣ ਛੱਬੀ ਦੇ ਲਈ ਪੇਪਰ ਤੇ ਫਿਜ਼ੀਕਲ ਦੇ ਲਈ ਦੋਨਾਂ ਲਈ ਤਿਆਰੀ ਕਰ ਰਹੇ ਨੇ ਆਪਣੇ ਕੋਲ।
ਹੂੰ
ਤਿਆਰੀ ਬੱਚੇ ਪਹਿਲਾਂ ਹੀ ਕੀਤੀ ਜਾਂਦੀ ਆ ਤਾਂ ਕਿ ਤੁਹਾਨੂੰ ਇੱਕ ਵਧੀਆ ਪਲੇਟਫਾਰਮ ਦੇ ਅਕੋਰਡਿੰਗ ਤੁਸੀਂ ਆਪਣੀ ਫਿਜ਼ੀਕਲੀ ਤੇ ਐਗਜ਼ਾਮ ਦੇ ਲਈ ਤੁਸੀਂ ਪ੍ਰਪੇਅਰ ਹੋ ਸਕੋ। ਠੀਕ ਹੈ,
ਚਲੋ ਜੀ,
ਆਈ ਚਲੋ, ਆਈ ਚਲੋ ਬੱਚੇ ਨਾਲ ਦੀ ਨਾਲ।
ਆ ਜਾ, ਆ ਜਾ ਸੀਨੀਅਰ।
ਤੇ ਇੱਥੇ ਜਦੋਂ ਰਹਿ ਕੇ ਬੱਚੇ ਕਰਦੇ ਆ ਤਿਆਰੀ, ਜਿਵੇਂ ਤੁਹਾਨੂੰ ਦੱਸਿਆ ਵੀ ਹਾਂ ਇੱਥੇ ਆਪਣੇ ਕੋਲ ਬੱਚੇ ਜਿਹੜੇ ਦੋ ਹਜ਼ਾਰ ਪੱਚੀ ਵਾਲੇ ਨੇ, ਉਹ ਆਹ ਵਾਲੇ ਸਾਰੇ ਬੱਚੇ,
ਮੇਰੇ ਜੰਪ
ਤੇ ਇਹ ਉਹ ਬੱਚੇ ਨੇ ਜਿਹਦੇ ਹਨਾ ਕਿ ਅੱਸੀ ਪਲੱਸ ਨੰਬਰ ਜਿਹਨਾਂ ਦੇ ਹੈਗੇ ਨੇ। ਤਾਂ ਜਦੋਂ ਇਹ ਵਾਲੇ ਬੱਚੇ ਤਿਆਰੀ ਕਰਦੇ ਨੇ ਉਹਨਾਂ ਦੇ ਨਾਲ, ਜਦੋਂ ਇਹ ਬੱਚੇ ਉਹਨਾਂ ਨੂੰ ਗਰਾਊਂਡਾਂ 'ਚ ਮਿਹਨਤ ਕਰਦੇ ਦੇਖਦੇ ਨੇ ਵੀ ਹਾਂ, ਤਾਂ ਫਿਰ ਬਹੁਤ ਜ਼ਿਆਦਾ ਇੱਕ ਨਾ ਵਧੀਆ ਪ੍ਰਭਾਵ ਪੈਂਦਾ ਉਹਨਾਂ ਬੱਚਿਆਂ 'ਤੇ ਕਿ ਹਾਂ ਅਸੀਂ ਸਟਰਗਲ ਵਾਲੀ ਲਾਈਫ ਦੇ ਵਿੱਚੋਂ ਨਿਕਲ ਕੇ ਹੀ ਸਾਡਾ ਕੁਛ ਅੱਗੇ ਬਣੇਗਾ।
ਅਗੇਨ। ਚਲੋ ਜੀ,
ਠੀਕ ਹੈ, ਜੇ ਇਹ ਬੱਚਿਆਂ ਨੇ ਅੱਸੀ ਅੱਸੀ ਪਲੱਸ ਨੰਬਰ ਲਏ ਆ, ਕਿਵੇਂ ਲਏ ਆ, ਉਹ ਕਿਹੜੀ ਸਟੱਡੀ ਤੋਂ ਕਰਕੇ ਲਿਆ, ਕਿਵੇਂ ਆ, ਕਿਉਂਕਿ ਇਹ ਬੱਚੇ ਉਹਨਾਂ ਦੇ ਨਾਲ ਹੀ ਰਹਿ ਕੇ ਇੱਥੇ ਆਪਣੇ ਕੋਲ ਟ੍ਰੇਨਿੰਗ ਕਰ ਰਹੇ ਨੇ।
ਟੱਚ ਮਾਰ ਮਾਰ, ਫਿਰ ਹੋ ਜਾਊਗਾ।
ਦੋ ਬੈਚ ਆ ਰਹੇ ਨੇ ਇਸ ਟਾਈਮ 'ਤੇ ਜੋ ਵੱਡੇ ਬੈਚ ਨੇ ਆਪਣੇ ਕੋਲ ਇੱਥੇ ਮੇਨਲੀ, ਇੱਕ ਪੰਜਾਬ ਪੁਲਿਸ ਕਾਂਸਟੇਬਲ ਫਿਜ਼ੀਕਲ ਵਾਲਾ ਤੇ ਇੱਕ ਦੋ ਹਜ਼ਾਰ ਛੱਬੀ ਵਾਲੇ ਬੱਚੇ ਜਿਨ੍ਹਾਂ ਨੂੰ ਅੱਗੇ ਹੁਣ ਪ੍ਰੈਪਰੇਸ਼ਨ ਦੇ ਲਈ ਰੈਡੀ ਹੋਣਾ ਜਿਨ੍ਹਾਂ ਨੇ।
ਉਹ ਇੱਕ ਤੇ ਰੱਖਣਾ ਜੀ।
ਠੀਕ ਹੈ, ਤੇ ਸਭ ਤੋਂ ਵੱਡੀ ਗੱਲ ਮਾਹੌਲ ਹੈ ਨਾ, ਜਿਸ ਤਰ੍ਹਾਂ ਤੁਹਾਡਾ ਵਾਤਾਵਰਨ ਹੁੰਦਾ ਹੈ ਤੁਸੀਂ ਉਸੇ ਤਰ੍ਹਾਂ ਦੇ ਇਨਸਾਨ ਆ ਜਿਹੜੇ ਬਣਦੇ ਜਾਂਦੇ ਹੋ, ਢਲਦੇ ਜਾਂਦੇ ਹੋ ਉਸੇ ਮਾਹੌਲ ਦੇ ਵਿੱਚ। ਤਾਂ ਇਹ ਬੱਚਿਆਂ ਨੂੰ ਵੀ ਉਸੇ ਮਾਹੌਲ ਦੇ ਵਿੱਚ ਢਾਲਣ ਦੀ ਕੋਸ਼ਿਸ਼ ਕੀਤੀ ਹੋਈ ਆ ਪੂਰਾ। ਸਭ ਤੋਂ ਵੱਡੀ ਗੱਲ ਪੇਰੈਂਟਸ ਲਈ ਇਹ ਹੁੰਦੀ ਆ ਕਿਸੇ ਅਕੈਡਮੀ ਵਿੱਚ ਛੱਡਣਾ ਬੱਚਿਆਂ ਨੂੰ ਕਿਤੇ ਵੀ, ਤਾਂ first of all safety security ਨੂੰ ਲੈ ਕੇ, ਸੇਫਟੀ ਸਿਕਿਉਰਿਟੀ ਇੱਥੇ ਆਪਣੇ ਕੋਲ ਫੁੱਲੀ ਸੇਫਟੀ ਐਂਡ ਸਿਕਿਉਰ ਨੇ ਬੱਚੇ।
ਅਸੀਂ ਜੀ ਦੁਬਾਰਾ ਸਲੋ ਆਉਣਾ ਜੀ ਥੋੜਾ, ਇੰਨੀ ਤੇਜ਼ ਆਉਣ ਦੀ ਲੋੜ ਨਹੀਂ।
ਦੇਖੋ ਤੁਸੀਂ ਗਰਾਊਂਡ ਦੇ ਨਾਲ ਬਿਲਕੁਲ ਹੋਸਟਲ ਵਗੈਰਾ।
ਚਲੋ ਜੀ, ਨੈਕਸਟ। ਮਾਸੀ ਜੀ, ਵੰਸ ਅਗੇਨ, ਵੰਸ ਅਗੇਨ।
ਹਾਂਜੀ, ਦੂਸਰਾ ਜੀ ਸਭ ਤੋਂ ਹੋਰ ਜ਼ਿਆਦਾ ਗੱਲ ਹੁੰਦੀ ਹੈ ਬੱਚਿਆਂ ਨੂੰ ਟਾਈਮ ਟੂ ਟਾਈਮ ਡਿਸਿਪਲਿਨ ਸਿਖਾਉਣਾ, ਸਵੇਰੇ ਸਾਜਰੇ ਉੱਠਣ ਦੀ ਆਦਤ, ਉਹਨਾਂ ਨੂੰ ਗਰਾਊਂਡ ਦੀ ਆਦਤ ਅਤੇ ਸੈਲਫ ਸਟੱਡੀ ਦੀ ਆਦਤ, ਜਿਹੜੀਆਂ ਛੋਟੀ ਛੋਟੀਆਂ ਜੋ ਪੇਰੈਂਟਸ ਨੂੰ ਚਾਹੀਦੀਆਂ ਹੁੰਦੀਆਂ ਨੇ ਨਾ ਇੱਕ ਪੇਰੈਂਟਸ ਨੂੰ ਵੀ ਸਾਡੇ ਬੱਚੇ ਦੇ ਵਿੱਚ ਇਹ ਆਦਤਾਂ ਹੋਣ, ਸਾਡਾ ਬੱਚਾ ਅਨੁਸ਼ਾਸਨ ਦੇ ਵਿੱਚ ਹੋਵੇ, ਸਾਡਾ ਬੱਚਾ ਸਾਡੀ ਗੱਲ ਮੰਨੇ, ਰੂਲ ਰੈਗੂਲੇਸ਼ਨ ਦੇ ਅੰਡਰ ਹੋਵੇ, ਤਾਂ ਉਹ ਬੱਚਾ ਇੱਥੇ ਆ ਕੇ ਇਹ ਸਭ ਚੀਜ਼ਾਂ ਸਿੱਖਦਾ ਹੈ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵੱਧਦਾ, ਸਫਲ ਹੁੰਦਾ ਹੈ।
ਕਿਹਾ ਤਾਂ ਹੀ
ਦੂਸਰਾ ਸਭ ਤੋਂ ਵੱਡੀ ਗੱਲ, ਅੱਜ ਟੀਨ ਅੱਜ ਕੱਲ੍ਹ ਦੇ ਵਿੱਚ ਟੀਨ ਏਜ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਆ ਫੋਨ ਨੂੰ ਲੈ ਕੇ। ਤਾਂ ਫੋਨ ਨੂੰ ਲੈ ਕੇ ਬੱਚਿਆਂ ਨੂੰ ਅਸੀਂ ਸਾਡਾ ਮੇਨ ਮੋਟਿਵ ਇਹੀ ਹੁੰਦਾ ਸਿਖਾਉਣ ਦਾ ਇੱਥੇ ਡਿਸਿਪਲਿਨ ਚੀਜ਼ਾਂ ਨੂੰ ਲੈ ਕੇ ਕਿ ਤੁਸੀਂ ਫੋਨ ਦੇ ਫੋਨ ਨੂੰ ਸਮਝੋ ਕਿ ਫੋਨ ਤੁਹਾਡਾ ਜਿਹੜਾ ਇਹ ਗੈਜਟ ਹੈ ਇਹ ਤੁਹਾਡੇ ਲਈ ਬਣਿਆ ਹੈ, ਤੁਸੀਂ ਇਹਦੇ ਲਈ ਨਹੀਂ ਬਣੇ ਹੈਗੇ। ਤਾਂ ਬੱਚਿਆਂ ਨੂੰ ਉਹਦੀ ਵੈਲਿਊ ਸਿਖਾਈ ਜਾਂਦੀ ਆ, ਟਾਈਮ ਟੂ ਟਾਈਮ ਕਿੱਦਾਂ ਉਹਨੂੰ ਆਪਣੇ ਸਹੀ ਪਰਪਸ ਲਈ ਯੂਜ਼ ਕਰਨਾ ਉਹ ਸਿਖਾਇਆ ਜਾਂਦਾ ਹੈ। ਅਤੇ I think ਇਹ ਪੂਰੇ ਪੰਜਾਬ ਦੇ ਵਿੱਚ ਪਹਿਲੀ ਅਕੈਡਮੀ ਹੈ ਜਿਹੜਾ ਕਿ ਤੁਹਾਡਾ ਫੋਨ ਛੁਡਾ ਸਕਦੀ ਆ, ਗਲਤ ਸਾਈਡ ਤੋਂ ਲੈ ਕੇ ਸਹੀ ਪਰਪਸ ਵਾਸਤੇ ਤੁਹਾਡਾ ਇਹ ਫੋਨ ਆ ਜਿਹੜਾ ਯੂਜ਼ ਕਰਵਾ ਸਕਦੀ ਹੈ। ਸਪੈਸ਼ਲੀ ਬੋਆਇਜ਼ ਐਂਡ ਗਰਲਸ ਵਾਸਤੇ ਇਹ ਹਦਾਇਤ ਹੈ। ਜਿਹੜੇ ਵੀ ਪੇਰੈਂਟਸ ਚਾਹੁੰਦੇ ਨੇ ਕਿ ਸਾਡਾ ਬੱਚਾ ਬਹੁਤ ਜ਼ਿਆਦਾ ਲੇਜ਼ੀ ਹੋ ਰਿਹਾ ਘਰੇ ਰਹਿ ਕੇ, ਓਏ ਓਏ ਬਾਈ,
ਚੱਲ ਬਿਮਾਰ ਪਾਰ ਕਰਨਾ ਤਾਂ ਆ ਜੀ। ਓਏ
ਉੱਠ ਖੜ ਪੁੱਤ, ਉੱਠ ਖੜ ਛੇਤੀ।
ਸਹੀ ਹੈ।
ਇੱਕ ਤਾਂ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ, ਨੀਚੇ ਤੇ ਨੰਬਰ ਦਿੱਤਾ ਹੋਇਆ ਵੋਇਸ ਹੈ ਨਾ ਸਾਰਾ।
ਉੱਠਣਾ ਵੀ ਹੈ ਫਿਰ।
ਕੁੜੀਆਂ ਮੁੰਡਿਆਂ ਦੇ ਲਈ ਅਲੱਗ-ਅਲੱਗ ਬੈਚ ਜਿਹੜੇ ਚੱਲ ਰਹੇ ਨੇ ਸਾਰੇ, ਅਤੇ ਬਹੁਤ ਹੀ ਘੱਟ ਫੀਸ ਦੇ ਵਿੱਚ ਤੁਹਾਡੇ ਬੱਚਿਆਂ ਦੇ ਫਿਊਚਰ ਦੇ ਲਈ ਇਹ ਫੀਸ ਕੁਛ ਵੀ ਨਹੀਂ ਹੈਗੀ, ਕੁਛ ਵੀ ਨਹੀਂ ਹੈਗੀ ਜੀ, ਠੀਕ ਹੈ।
ਲੈ ਬੋੜੀ।
ਅਤੇ ਬਾਕੀ ਕੰਟੈਕਟ ਕਰੋ, ਮਿਲਦੇ ਹਾਂ ਆਪਾਂ ਜਲਦੀ, ਠੀਕ ਹੈ।
ਨਹੀਂ ਨਹੀਂ, ਪੁਰਾਣੀ।
ਆਓ ਅਕੈਡਮੀ ਵਿਜ਼ਿਟ ਕਰੋ। ਪੂਰੇ ਪੰਜਾਬ ਦੀ ਜਵਾਨੀ ਇਸ ਟਾਈਮ 'ਤੇ ਗਰਾਊਂਡਾਂ ਦੇ ਵਿੱਚ ਲੱਗੀ ਹੋਈ ਆ, ਮਿਹਨਤਾਂ ਕਰਨ ਲੱਗੇ ਹੋਏ ਆ। ਪਰਮਾਤਮਾ ਨੇ ਜੋ ਕੰਮ ਮੈਨੂੰ ਬਖਸ਼ਿਆ, ਮੈਂ ਉਹਦੇ ਵਿੱਚ ਆਪਣੀ ਮਿਹਨਤ ਦੇ ਵਿੱਚ ਦਿਨ ਰਾਤ ਲੱਗਿਆ ਹੋਇਆ।
ਇੱਕ ਇੱਕ, ਵਨਸ ਮੋਰ, ਵਨਸ ਮੋਰ।
ਅਤੇ
ਆ ਵੀਡੀਓ ਫੇਰ ਨਹੀਂ ਪਾਉਣੀ, ਫੇਰ ਪਾਇਆ ਉਹਨਾਂ ਨੇ।
ਚੰਗਾ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਓ ਓ ਓ, what was.